ਲਓ ਜੀ, ਰੈਡੀ ਹੈ।
ਰੈਡੀ ਆ ਜੀ। ਮਹਾਰਾਜ ਸੁੱਖ ਰੱਖੇ, ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰੂ ਘਰ ਦੇ, ਹਜੂਰ ਸਾਹਿਬ ਜੀ ਨੰਦੇੜ ਦੀ ਧਰਤੀ ਤੇ। ਬਾਕੀ ਬਹੁਤ ਸੋਹਣਾ ਮਗਰ ਵਿਊ ਆ, ਜਿੱਥੇ ਆਪਾਂ ਨੂੰ ਕਮਰਾ ਦਿੱਤਾ ਬਾਬਾ ਜੀ ਹੋਣਾਂ ਨੇ। ਬਾਕੀ ਮਹਾਰਾਜ ਸੁੱਖ ਰੱਖੇ, ਤੁਹਾਨੂੰ ਜਾ ਕੇ ਉੱਥੇ ਦਰਸ਼ਨ ਕਰਾਉਂਦੇ ਆ ਆਪਾਂ। ਗੁਰੂ ਮਹਾਰਾਜ ਕਿਰਪਾ ਰੱਖੇ, ਚੜ੍ਹਦੀਆਂ ਕਲਾਂ 'ਚ ਰਹਿਣ ਸਾਰੀਆਂ ਸੰਗਤਾਂ ਇਸੇ ਤਰ੍ਹਾਂ। ਤੇ ਆਪਾਂ ਅਗਲੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਅਪਡੇਟ ਦਿੰਦੇ ਆ। ਜਿੱਦਾਂ ਜਿੱਦਾਂ ਵੀ ਕੋਈ ਵੀ ਮਾਹੌਲ ਹੋਇਆ ਬਾਹਰ, ਸਾਰਾ ਕੁਝ ਅਪਡੇਟ ਦੇਈ ਜਾਵਾਂਗੇ। ਬਾਕੀ ਮਹਾਰਾਜ ਜੀ ਦੀ ਕਿਰਪਾ ਜੀ, ਸਰਾਵਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਸਰਾਵਾਂ ਬਹੁਤ ਸੋਹਣੀਆਂ। ਜਿਹੜਾ ਸਾਨੂੰ ਰੂਮ ਮਿਲਿਆ ਨਾ, ਕਮ ਸੇ ਕਮ ਅੱਠ ਬੰਦੇ ਇਸ ਤੇ ਅਰਾਮ ਨਾਲ ਪੈ ਸਕਦੇ, ਹੈ ਨਾ ਜੀ? ਅੱਠ ਬੰਦੇ ਦਾ ਰੂਮ।
ਪੰਜ ਬੈੱਡ ਆ ਜੀ, ਤਿੰਨ ਡਬਲ ਬੈੱਡ, ਦੋ ਸਿੰਗਲ ਬੈੱਡ। ਕੋਈ ਨਹੀਂ, ਚਾਰ। ਦੋ ਤਿੰਨਾਂ ਦਾ ਤਾਂ ਮਲਕੀਤ ਦਾ ਹੀ ਮਸਾਂ ਸਮਾਨ ਹੀ ਆਉਂਦਾ, ਦੋ ਕੁ ਬੈੱਡਾਂ।
ਓਏ।
ਹਾਂ, ਪੂਜਾ ਕਰਨ ਡਏ ਕੋਈ ਮੇਰੇ ਹਿਸਾਬ ਨਾਲ।
ਪੂਜਾ ਕਰਨ ਡਏ, ਜ਼ੂਮ ਕਰ ਲਓ ਲਾਗੇ ਕੈਮਰੇ। 3 ਨੰਬਰ ਤੇ ਲੈ ਜਾ, 3 ਕਲਿੱਕ ਕਰ ਲਓ। ਪਿਕਸਲ ਪੱਟ ਹੁੰਦੇ ਆ ਨਾ।
ਬਹੁਤ ਦੂਰ ਆ।
ਆਹ ਜਾਲੀ ਨਾ ਵਿੱਚ, ਜਾਲੀ ਦੇ ਕਰਕੇ ਜ਼ੂਮ ਕਰ ਲਓ।
ਆਹ ਹੈ ਜੀ ਨੰਦੇੜ ਸ਼ਹਿਰ।
ਸੰਗਤਾਂ ਚੱਲੀਆਂ ਜੀ ਹੁਣ ਦਰਸ਼ਨ ਕਰਨ। ਆਹ ਜਿਹੜਾ ਸਾਡਾ ਬੰਦਾ ਨਾ 88 ਵਾਲਾ, ਇਹ ਸਭ ਤੋਂ ਵੱਧ ਬੰਦਾ ਖਰਾਬ ਜੇ। ਕੀ ਪਾਣੀ ਵਾਲਾ ਲਿਫਾਫਾ?
ਉਹ ਪਿਆ ਲਿਫਾਫਾ ਪਰੇ ਪਾਣੀ ਵਾਲਾ, ਫੜੀ ਇੱਕ ਮਿੰਟ, ਉਹ ਥੱਲੇ।
ਉਹ ਜੇ ਡਿਸਪੋਜ਼ਲ 'ਚ ਕੱਢ ਲਿਓ। ਜਿਹੜਾ ਸਾਡਾ ਬੰਦਾ ਨਾ ਵੀਰ ਜੀ, ਇਹ ਸਭ ਤੋਂ ਵੱਧ ਖਰਾਬ ਬੰਦਾ ਜੇ। ਇਹ ਨਾ ਤੇ ਆਪ ਕੁਝ ਕਰਨਾ ਹੁੰਦਾ, ਨਾ ਇਹਨੇ ਕਰਨ ਦੇਣਾ।
ਨਹੀਂ ਟੁੱਟਦੀਆਂ।
ਉਹ ਭਰਾ ਕੱਚ ਬਾਤ ਹੀ। ਨਹੀਂ, ਜਦੋਂ ਉੱਥੋਂ ਲਿਆਉਣੇ ਆ, ਉਹਨੇ ਇਕੱਠੇ ਕਰਕੇ ਪਾਊਗਾ।
ਉਹ ਮੈਨੂੰ ਪਤਾ ਮੈਂ ਕੀ ਕਰਨਾ, ਚਲੋ।
ਦੇ ਦਰਸ਼ਨ ਕਰਾਉਂਦੇ ਆ ਜੀ। ਤਖਤ ਸਾਡਾ ਚੌਥਾ ਤਖਤ ਹੈ ਨਾ ਵੀਰ ਜੀ?
ਹਾਂਜੀ।
ਚੌਥੇ ਤਖਤ ਦੇ ਅਸੀਂ ਆਪ ਦਰਸ਼ਨ ਕਰਨ ਲੱਗੇ ਆ ਜੀ, ਤਖਤ ਹਜੂਰ ਸਾਹਿਬ ਦੇ ਅਸੀਂ ਆਪ ਹੁਣ ਦਰਸ਼ਨ ਕਰਨ ਲੱਗੇ ਆ। ਮਾਫ ਕਰਨਾ, ਅਸੀਂ ਫੇਰ ਤੁਹਾਨੂੰ ਬੇਨਤੀ ਕੀਤੀ ਵੀ ਅਸੀਂ ਰਾਤ ਲੇਟ ਹੋ ਗਏ ਆ, ਇਸ ਕਰਕੇ ਅਸੀਂ ਲੇਟ ਹੀ ਉੱਠੇ ਫਿਰ।
ਲੇਟ ਹੀ ਉੱਠੇ ਹਾਂ, ਚਲੋ।
ਚਲੋ ਜੀ, ਚੈੱਕ ਆਊਟ ਕਰ ਦਿਓ।
ਲੇਟ ਹੀ ਉੱਠੇ।
ਵੈਸੇ ਵੀ ਅਸੀਂ ਘਰ ਹੀ ਆਪਾਂ 5 ਵਜੇ ਉੱਠ ਪੈਂਦੇ, ਇੱਥੇ ਆ ਗਿਆਂ ਨੂੰ ਥੋੜ੍ਹਾ ਜਿਹਾ ਦ੍ਰਿਸ਼ ਵਿਖਾਈ ਦਈਏ ਲੋਕਾਂ ਨੂੰ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਮਹਾਰਾਜ ਜੀ, ਤੁਹਾਨੂੰ ਗੁਰੂ ਘਰ ਦੇ ਦਰਸ਼ਨ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਵੇਖੋ ਜੀ, ਹਾਂ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ 'ਚ ਰੱਖੀਏ। ਨੰਦੇੜ ਸ਼ਹਿਰ ਬਹੁਤ ਵਧੀਆ ਤੇ ਬਿਊਟੀਫੁਲ ਸ਼ਹਿਰ। ਆਹ ਕਰਕੇ ਜਾਲੀ ਕਰਕੇ ਬਲਰ ਆਉਂਦਾ ਵੀ ਨਾ, ਫੋਟੋ ਜਾਲੀ ਹੈ ਨਾ, ਜਾਲੀ ਦਾ ਕਰਕੇ ਬਲਰ ਹੁੰਦੀ ਕਰਦੀ। ਚੱਲ ਕੋਈ ਨਹੀਂ, ਬਾਅਦ ਜੋੜ ਦੇ। ਆ ਜਾਓ।
ਸੰਗਤਾਂ ਚੱਲੀਆਂ ਜੀ ਰੂਮ 'ਚ। ਕਈ ਬੰਦੇ ਅੱਗੇ ਭੱਜਣ ਨੂੰ ਫਿਰਦੇ ਵੀ ਅਸੀਂ ਵੀਡੀਓ 'ਚ ਆ ਹੀ ਜਾਈਏ ਨਾ। ਸੰਗਤਾਂ ਨੂੰ ਤਾਂ ਪਤਾ ਕਿ ਚਾਰੇ ਗਏ। ਆ ਰਾਜਵੀਰ ਹੋਣਾਂ ਨੇ ਕੈਰੀ ਬੈਗ ਆਪਣਾ ਲੈ ਲਿਆ, ਕਹਿੰਦਾ ਵੀਰ ਜੀ ਤੁਸੀਂ ਆ ਜਾਓ ਤੇ ਮੈਂ ਟ੍ਰੇਨ ਤੇ ਚੱਲ ਚੱਲਿਆ। ਤੇ ਵੀਰ ਜੀ ਨੂੰ ਮੈਂ ਟ੍ਰੇਨ ਦੀਆਂ ਰਾਤੀ ਟਿਕਟਾਂ ਮਸਾਂ ਹੀ ਲੈ ਕੇ ਦਿੱਤੀਆਂ। ਇੱਥੇ ਪਾਣੀ ਵੀ ਹੈਗਾ ਜੀ ਵੇਖਦੇ ਉਹ ਬੋਲ ਹਨਾ ਕਿੱਧਰ ਆ, ਉਧਰ ਹੋਣਾ ਬਾਹਰਲੀ ਸਾਈਡ ਤੇ।
ਜਿੱਥੇ ਗਿੱਲਾ ਹੋਇਆ।
ਤੇ ਵੀਰ ਜੀ ਮਹਾਰਾਜ ਕਿਰਪਾ ਕਰੇ, ਇਹਨਾਂ ਕੋਲ ਕਿਤੇ ਬਟਨ ਆਪੇ ਦਬਾ ਦੇ ਤੇ 48 ਦਿਨ ਸੇਵਾ ਕਰਕੇ ਆਉਣ। ਘਰਦਿਆਂ ਕਹਿਣਾ ਨਹੀਂ ਵੀ ਇਹ ਕਰਮਾਂ ਵਾਲੇ ਨਹੀਂ, ਕੱਲੀ 48 ਆ।
ਉਹ ਦੂਜੀ 148 ਚ ਆਪਾਂ ਕੱਲ੍ਹ ਗਏ ਸੀ, ਆਏ ਆ 148।
ਬਾਬਾ ਜੀ ਨੂੰ ਪੁੱਛ ਲੈਂਦੇ ਨਾ ਵੀ ਬਾਬਾ ਜੀ 148 ਵਾਲੀ ਕਿਹੜੀ ਆ?
ਪਹਿਲਾਂ ਕੀ ਟੇਕਾ ਪਾਇਆ?
148 ਵਾਲੀ ਸੇਵਾ ਲਵਾਉਂਗਾ ਮੈਂ ਤੁਹਾਡੀ, 148 ਵਾਲੀ ਸੇਵਾ ਲਵਾਊਂ ਤੇਰੀ ਮੈਂ। ਇਹ ਕੀ ਹੋ ਰਿਹਾ? ਕੀ ਕਰੇ? ਅੱਛਾ।
ਯਾਰ ਆ ਨੱਪੋ।
ਹਾਂ, ਨੱਪੋ ਤੁਸੀਂ। ਆ ਗਈ ਅੱਠਵੀਂ, ਆ ਗਈ, ਆ ਗਈ। ਗੁਰੂ ਮਹਾਰਾਜ ਕਿਰਪਾ ਕਰੇ। ਆ ਗਈ ਵੀਰ ਜੀ, ਆ ਗਈ, ਆ ਗਈ। ਆ ਗਈ, ਓਪਨ ਹੋਣ ਲੱਗੀ। ਬਲੌਕ ਨੇ ਦੋ ਪਾਤੇ।
ਪਹਿਲਾਂ ਆਏ ਨੇ।
ਆ 9 ਤੇ ਚਲ ਗਈ ਤਾਂ। ਆਪਾਂ ਅੱਠਵੇਂ ਫਲੋਰ ਤੇ ਨਾ?
ਨਹੀਂ, ਨੌਵੀਂ ਤੇ ਹੀ ਵੀਰ, ਆ ਗਈ ਆ।
ਉਹ ਖੁੱਲ ਗਈ ਉਧਰ ਵੀ।
ਆ ਵੇ, ਆ ਗਈ, ਆ ਜਾਓ।
ਆ ਜਾਓ। ਬਾਬਾ ਜੀ ਨਹੀਂ ਹੈਗੇ?
ਨੱਪਣਾ ਪੈਣਾ, ਆਪੇ ਨੱਪਣਾ।
ਉਹ ਵੀ ਆਪੇ ਆ ਗਈ, ਆ ਜਾਓ।
ਬਾਬਾ ਜੀ ਨਹੀਂ ਭਰਾ, ਵੇਖੀਂ ਕਿਤੇ ਸੇਵਾ ਨਾ ਲਵਾ ਦਿਓ।
ਫਿਰ?
ਦੱਬੋ। ਇੱਥੇ 148 ਆ। ਵੇਖੋ ਵੀ ਜੀ, ਜਿਹੜਾ ਆਪ ਲਿਫਟ ਦਾ ਨੱਪੇਗਾ ਸਵਿੱਚ, ਉਹਨੂੰ 48 ਦਿਨ ਦੀ ਸੇਵਾ ਜੀ। ਤੇ ਲਾਲੀ ਵੀਰ ਨੇ ਤਾਂ ਦੱਬ ਦਿੱਤਾ ਤੇ ਲਾਲੀ ਵੀਰ ਨੇ 48 ਦਿਨ ਇੱਥੇ ਰਹਿਣਗੇ। ਇਹ ਲਾਲੀ ਵੀਰ 48 ਦਿਨ ਇੱਥੇ ਰਹੂਗਾ, ਉਸ ਤੋਂ ਬਾਅਦ 48 ਦਿਨ ਬਾਅਦ ਇਹ ਵੀਰ ਆਊਗਾ, ਇਹ ਵੀਰ 48 ਦਿਨ ਦਾ, ਆਪਾਂ ਤਾਂ 148 ਦਿਨ ਹੀ ਰਵਾਂਗੇ, ਆਪਾਂ ਤਾਂ 148 ਰਵਾਂਗੇ। ਨਹੀਂ, ਆਪਾਂ 148 ਰਵਾਂਗੇ।
140 ਆ।
6 ਮਹੀਨੇ ਸੇਵਾ ਬੰਨੇ।
6 ਮਹੀਨੇ ਤੋਂ ਸੇਵਾ ਕਰਕੇ ਆ ਜੀ।
ਚਲੋ
ਚੱਲਿਆ ਆ ਇੱਧਰ ਅਜੇ।
ਮੈਂ ਕਿਵੇਂ ਕਹਿਣਾ ਨੇ, ਹਲੇ ਤਾਂ ਸੱਤਵਾਂ ਹੀ ਆ। ਵਾਹਿਗੁਰੂ ਜੀ, ਲਿਫਟ ਨੂੰ ਭੁਲੇਖਾ ਲੱਗ ਗਿਆ, ਇਸ ਕਰਕੇ ਸਾਨੂੰ ਵੀ ਇਹਨੇ ਕਨਫਿਊਜ਼ ਕਰਤਾ ਪਾਗਲ ਨੇ।
ਉਹ ਬਾਹਰੋਂ ਸੱਤ ਵਾਲਾ ਨੱਪਿਆ।
ਉਹਨਾਂ ਸੱਤ ਨਾਲ ਨੱਪਿਆ ਹੋਣਾ। ਵੀਰ ਜੀ, ਹੁਲਾਰੇ ਜੇ ਮਾਰਦੀ ਜੇ, ਦੂਜੀ ਲੌਕ ਹੋਈ ਜੇ, ਹਿਸਾਬ ਨਹੀਂ ਜਮਣਾ ਇਹਦੇ 'ਚ। ਇਹ ਵੀਰ ਨੂੰ ਮੈਂ ਬਾਬਾ ਜੀ ਨੂੰ ਕਹਿ ਕੇ ਸਪੈਸ਼ਲ ਜਾਊਂਗਾ, ਵੀਰ ਜੀ, ਇਹਨਾਂ ਬੀੜਾ ਆਪ ਨੱਪਿਆ ਨਾ, 48 ਦਿਨ ਇੱਥੇ ਰੱਖਿਆ ਜਾਵੇ।
ਬੀੜਾ ਬੁੱਲ੍ਹ ਚ ਨੱਪਿਆ।
ਇਹਨਾਂ ਨੂੰ ਮੈਂ ਕਹਿ ਕੇ ਜਾਵਾਂਗਾ, ਬਾਬਾ ਜੀ।
ਉਹ 4 ਨੰਬਰ ਹੈ।
ਹਾਂਜੀ।
48 ਦੇ ਇੱਥੇ ਰੱਖਿਆ ਜਾਵੇ।
ਚਾਰ ਤੇ ਇਹ ਜਾਣ ਤੇ ਬੜੀ ਸਪੀਡ 'ਚ ਡਈ ਆ।
ਉੱਪਰ ਬ੍ਰੇਕ ਆ ਗਈ ਨੀ ਵਿੱਚ, ਸਪੀਡ ਬ੍ਰੇਕਰ ਜ਼ਿਆਦਾ ਵਿੱਚ।
ਇਹ ਵੀਰ ਹੋਣਾਂ ਦੀ ਸੇਵਾ ਲੱਗ, ਵੀਰ ਜੀ, ਤੁਹਾਡੀ ਸੇਵਾ ਲੱਗ ਗਈ ਜੇ, ਤੁਹਾਡੀ ਸੇਵਾ ਲੱਗ ਗਈ ਜੇ।
ਇੰਨੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ ਨਾ, ਤੁਹਾਨੂੰ ਪਤਾ ਲੱਗ ਜਾਣਾ, ਉਤਰਨੀਆਂ ਪੈਂਦੀਆਂ।
ਫਿਰ ਇੱਕ ਵਾਰੀ ਸਾਰੇ ਕੰਮ
ਫਿਰ ਕਹਿਣਾ ਉਹ ਚੰਗਾ।
ਫਿਰ ਲੋੜ ਨਹੀਂ ਇੱਕ ਵਾਰੀ ਚੜ੍ਹਨਾ।
ਫਿਰ ਕਹਿਣਾ ਉਹ ਚੰਗਾ ਏ।
ਕੌਣ ਚੰਗਾ?
ਤੂੰ ਕਹਿਣਾ ਨਹੀਂ, ਉਹੀ ਚੰਗਾ, ਕੋਈ ਗੱਲ ਨੈਟਵਰਕ ਨਹੀਂ ਆਉਂਦਾ, ਕੋਈ ਗੱਲ ਨੀ।
ਏਦਾਂ ਤਾਂ ਮੈਂ ਵੀਡੀਓ 'ਚ ਆਉਣ ਨਹੀਂ ਡਿਆ, ਮੈਂ ਬੋਲਣ ਨਹੀਂ ਡਿਆ ਵੀਰ।
ਚਲੋ, ਚਲੋ।
ਏਦਾਂ ਤਾਂ ਮੈਂ ਆਉਣ ਹੀ ਨਹੀਂ ਡਿਆ ਵੀਡੀਓ 'ਚ।
ਆਹੋ, ਉਹੀ ਨਾ। ਤੂੰ ਆਉਣ ਨਹੀਂ ਡਿਆ ਨਾ, ਆਪਣੇ ਮੂੰਹ ਨਾਲ।
ਗਰਾਊਂਡ ਫਲੋਰ ਆ ਗਈ ਇੱਥੇ।
ਮੁੜ ਕੇ ਪੁੱਠਾ ਸਿੱਧਾ ਹੋ ਜਾਣਾ ਕੰਮ।
ਚਲੋ, ਚਲੋ, ਚਲੋ।
ਚਲੋ। Ground floor.
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਸਾਂ ਹੀ ਸੰਗਤਾਂ ਉੱਠੀਆਂ। ਇਹ ਬਾਬਾ ਨਿਧਾਨ ਸਿੰਘ ਜੀ ਦੀ ਸਰਾਂ ਜੀ।
NRI ਸਰਾਂ, ਬਾਬਾ ਨਿਧਾਨ ਸਿੰਘ ਜੀ, NRI ਸਰਾਂ।
ਵੀਰ ਜੀ ਫੜੋ, ਮੈਂ ਵੀ ਕੋਈ ਆਉਣਾ ਚਾਹੁੰਦਾ। ਓ ਵੀਰ ਜੀ, ਆ ਪਕੜੋ। ਮੇਰਾ ਹੱਥ ਪੀੜ ਹੁੰਦਾ ਪਿਆ। ਬਾਬਾ ਨਿਧਾਨ ਸਿੰਘ ਜੀ ਸਰਾਂ ਜੀ। ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ। ਪਿਛਲੇ ਸਾਲ ਹੀ ਆਏ ਆ, ਉਹਦੇ ਵਿੱਚ ਸਾਨੂੰ ਰੂਮ ਮਿਲਿਆ ਸੀ ਬਾਬਾ ਬੁੱਢਾ ਸਾਹਿਬ ਸਰਾਂ ਦੇ ਵਿੱਚ। ਹਾਂਜੀ ਜੀ, ਇਹਦੇ ਵਿੱਚ ਆਪਾਂ ਨੂੰ ਮਿਲ ਗਿਆ ਜੀ। ਐਰਕਾਂ ਇੱਥੇ ਸਟੇ ਕੀਤਾ ਜੀ। ਬਹੁਤ ਸੋਹਣੀ ਸਰਾਂ ਬਣਾਈ ਬਾਬਾ ਜੀ ਹੋਣਾਂ ਨੇ। ਮਹਾਰਾਜ ਕਿਰਪਾ ਕਰੇ ਜੀ ਸੱਚੇ ਪਾਤਸ਼ਾਹ। ਇਸ ਤੋਂ ਬਾਅਦ ਅਸੀਂ ਕੱਪੜੇ ਡਰਾਈ ਕਲੀਨ ਕਰਾਵਾਂਗੇ ਜੀ। ਕੱਪੜਾ ਡਰਾਈ ਕਲੀਨ ਹੋਏਗਾ ਜੀ। ਉਸ ਤੋਂ ਬਾਅਦ ਫਿਰ ਅੱਗੇ ਵਾਸਤੇ ਚਾਲੇ ਪਾਵਾਂਗੇ ਜੀ। ਆ ਫੜਿਓ ਵੀਰ ਜੀ, ਆ ਫੜਿਓ ਵੀਰ ਜੀ। ਤੁਸੀਂ ਬੋਲਣਾ ਫਿਰ, ਫੜਿਓ। ਚੱਲ ਰਿਹਾ। ਕਿਤੇ ਆਈ ਨਹੀਂ ਹਲੇ?
ਲਓ ਜੀ।
ਲਓ ਜੀ, ਹੁਣ ਇਹ ਆ ਗਏ ਆ ਕੱਪੜੇ ਧੋਣੇ ਦੇਣ ਵਾਸਤੇ ਲਾਂਡਰੀ ਦੇ। ਹੁਣ ਇੱਥੇ ਕੱਪੜੇ ਧੋਣੇ ਦੇ ਕੇ ਤੇ ਫਿਰ ਅੱਗੇ ਚਾਲੇ ਪਾਵਾਂਗੇ, ਪ੍ਰਸ਼ਾਦਾ ਪਾਣੀ, ਦਰਸ਼ਨ ਮੇਲਾ ਕਰਾਂਗੇ।
ਆਉਣਗੇ ਬਾਈ।
ਹੈ ਬਿਲਕੁਲ ਸਰਾਂ ਦੇ ਸਾਹਮਣੇ ਲਾਂਡਰੀ ਹੈ, ਸਰਾਂ ਵਾ ਜਿਹਦੇ ਵਿੱਚ ਰੁਕੇ ਆ।
ਆ ਜਾਓ ਫਿਰ ਘੜੀ ਦੀ ਘੜੀ ਮੈਂ ਇੱਧਰ ਹੋ ਜਾਣਾ।
ਬਾਬਾ ਨਿਧਾਨ ਸਿੰਘ NRI ਯਾਤਰੀ ਨਿਵਾਸ।
ਘੜੀ ਦੀ ਘੜੀ ਮੈਂ ਇੱਧਰ ਹੋ ਜਾਣਾ ਵੀ ਜੀ, ਕੱਪੜੇ ਲਿਆਓ।
ਇਹ ਹੁਣ ਆਪਾਂ ਕੱਪੜੇ ਵਾਲੇ ਵੀਰ ਕੋਲ ਆ ਗਏ ਆ। ਇਹ ਵੀਰ
ਇੱਕ ਨਗ ਦਾ ਭਾਈ 50 ਰੁਪਏ ਜੀ।
ਇਹ ਵੀਰ 50 ਰੁਪਏ ਮੰਗਦਾ ਵਾ, ਬਹੁਤ ਬੇਸ਼ਰਮ ਬੰਦਾ ਆ।
ਭਾਈ ਤੁਹਾਡੇ।
ਇਹਨੂੰ ਸੇਵਾ ਕਰਨੀ ਚਾਹੀਦੀ 5-10 ਰੁਪਈਆਂ
ਇਹਦਾ ਕੁੜਤਾ ਪਜਾਮਾ।
ਆਹੋ, ਇਹਦਾ ਕੱਪੜਾ ਵੱਧ ਲੱਗਦਾ, ਇਹਦੇ ਪੈਸੇ ਵੱਧ।
ਇਹਦਾ ਕੱਪੜਾ ਵੱਧ ਲੱਗਦਾ ਕਿਉਂਕਿ ਢਿੱਡ ਦਾ ਸਾਈਜ਼ ਜਿਹੜਾ ਬਾਹਰ ਆ ਚੁੱਕਾ। ਨਹੀਂ, ਨਹੀਂ।
ਚਲੋ ਠੀਕ ਆ ਜੀ, ਬਾਕੀ ਤੁਹਾਨੂੰ ਅੱਗੇ ਜਾ ਕੇ ਦਰਸ਼ਨ ਕਰਾਉਂਦੇ ਆ।
ਲਓ ਜੀ, ਪਹਿਲਾਂ ਚੱਲੇ ਸੀ ਦਰਸ਼ਨ ਕਰਨ, ਫਿਰ ਕਹਿੰਦੇ ਵੀ ਭੁੱਖ ਲੱਗੀ ਅੰਤਾਂ ਦੀ।
ਮੂਡ ਬਦਲ ਗਿਆ।
ਤੇ ਮੂਡ ਬਦਲ ਗਿਆ। ਹੁਣ ਆਂਹਦੇ ਪਹਿਲਾਂ ਪ੍ਰਸ਼ਾਦਾ ਛਕਣਾ। ਅੰਤਾਂ ਦੀ ਭੁੱਖ। ਲਓ ਜੀ, ਹੁਣ ਜਾ ਰਹੇ ਆਂ ਅਸੀਂ ਗੁਰਦੁਆਰਾ ਸਾਹਿਬ ਨੂੰ। ਆਹ ਆਪਣੀ ਪਹਿਲੀ ਸਰਾਂ ਸੀ, ਪਿਛਲੀ ਵਾਰ ਰਹੇ ਹਾਂ ਜਦੋਂ, ਪਿਛਲੀ ਵਾਰ ਰਹੇ ਹਾਂ ਜਦੋਂ।
ਬਾਬਾ ਬੁੱਢਾ ਜੀ।
ਹਾਂ, ਇੱਥੇ ਰਹੇ ਹਾਂ ਪਿਛਲੀ ਵਾਰ। ਹੈਂ? ਆ ਜਾਓ ਫਿਰ, ਦਵਾਈ ਲੈ ਲਓ। ਉਹ ਸੰਤ ਬਾਬਾ ਨਿਧਾਨ ਸਿੰਘ।
ਜੀ ਕੀ ਫਤਿਹ ਜੀ। ਸੰਗਤਾਂ ਦਰਸ਼ਨ ਕਰਕੇ ਆ ਰਹੀਆਂ ਨੇ ਤੇ ਕੋਈ ਦਰਸ਼ਨ ਕਰਨ ਜਾ ਰਹੀਆਂ ਨੇ, ਹਨਾ ਜੀ। ਸੰਗਤ ਬਹੁਤ ਆ ਜੀ।
ਸੰਗਤ ਬਹੁਤ ਹੈ ਜੀ। ਮੈਨੂੰ ਭਰਾ ਦੱਸੀ ਜਾਇਓ। ਹੈਂ? ਸਰਾਵਾਂ ਤਾਂ ਬੜੀਆਂ ਵਾ। ਢਿੱਡ ਭਰਾ ਭਰਾ ਜਿਹਾ ਯਾਰ, ਪਤਾ ਨਹੀਂ ਕੀ ਹੋ ਗਿਆ। ਸੰਗਤ ਬਹੁਤ ਹੈ ਜੀ, ਕੋਈ ਦਰਸ਼ਨ ਕਰਨ ਜਾ ਰਿਹਾ, ਕੋਈ ਆ ਰਿਹਾ। ਤੇ ਸਟਿੱਕ ਗਿਆ ਇਹ ਤਿੰਨ ਚਾਰ ਵਾਰੀ ਨੇ, ਤੂੰ ਵੀ ਨਹੀਂ ਲਈ।
ਕਰੋ ਦਰਸ਼ਨ ਜੀ।
ਆਪਾਂ ਅੱਜ ਨੰਦੇੜ ਸਾਹਿਬ ਦੀ ਧਰਤੀ ਤੇ ਰਾਤ ਦੇ ਪਹੁੰਚ ਚੁੱਕੇ ਹਾਂ ਜੀ। ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ ਕਮਰੇ ਤੋਂ। ਬਾਕੀ ਮਹਾਰਾਜ ਦੀ ਕਿਰਪਾ ਨਾਲ ਕਰੋ ਦਰਸ਼ਨ ਜੀ ਤਖਤ ਸ੍ਰੀ ਹਜੂਰ ਸਾਹਿਬ ਦੇ ਜੀ। ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ। ਇੱਧਰੋਂ ਵੀ ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਜੀ। ਮਹਾਰਾਜ ਸੁੱਖ ਰੱਖੇ ਜੀ, ਯਾਤਰਾ ਇਸੇ ਤਰ੍ਹਾਂ ਚੱਲਦੀ ਰਹੇ। ਦਰਸ਼ਨ ਦੀਦਾਰੇ ਕਰੋ। ਆਪਾਂ ਕੜਾਹ ਪ੍ਰਸ਼ਾਦ ਵੀ ਜੀ ਉੱਧਰੋਂ ਕਰਾਵਾਂਗੇ। ਆਪਾਂ ਕੜਾਹ ਪ੍ਰਸ਼ਾਦ ਕਰਾਵਾਂਗੇ ਜੀ, ਉਸ ਤੋਂ ਬਾਅਦ ਤੁਹਾਨੂੰ ਅੰਦਰ ਦੇ ਵੀ ਦਰਸ਼ਨ ਕਰਾਵਾਂਗੇ ਜੇ ਬਾਬਾ ਜੀ ਨੇ ਆਗਿਆ ਦਿੱਤੀ ਅੰਦਰ ਤਾਂ। ਆਓ ਵੀਰ ਜੀ, ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਦੀ ਦੇਗ ਇੱਧਰੋਂ ਲਵਾਂਗੇ ਜੀ। ਜਦੋਂ ਆਪਾਂ ਐਂਟਰ ਹੁੰਦੇ ਡਿਉਢੀ ਤੋਂ ਉੱਧਰੋਂ ਸੱਜੇ ਹੱਥ ਸਾਈਡ ਤੇ ਜੀ ਕੜਾਹ ਪ੍ਰਸ਼ਾਦ। ਕਾਹਦਾ ਵੀਰ ਜੀ? ਕੀ ਆਉਣਾ ਸੀ? ਕੜਾਹ ਪ੍ਰਸ਼ਾਦ ਕਰਾ ਦਈਏ ਹੁਣ। ਮੁੜ ਕੇ ਅਰਦਾਸ ਵੇਖ ਲੈਂਦੇ ਬਾਬਾ ਜੀ, ਜੇ ਉੱਥੇ ਘੱਟ ਹੋਏ ਅਰਦਾਸ ਵੀ ਮੈਂ ਨਾਲ ਹੀ ਕਰਾ ਦੇਣੀ। ਤੂੰ ਭਰਾ ਹੁਣ ਕਰਾ ਲਾ, ਸ਼ਾਮ ਨੂੰ ਕਰਾ ਲਾ, ਤੂੰ ਸ਼ਾਮ ਨੂੰ ਕਰਾ ਲਈਂ। ਕਿੱਧਰੋਂ ਮਿਲਦੀ ਹੈ? ਦੂਜਾ ਕਿੱਥੋਂ ਮਿਲਦਾ? ਹੈਂ? ਦੂਸਰਾ ਕਿੱਥੋਂ ਮਿਲਦਾ ਕੜਾਹ ਪ੍ਰਸ਼ਾਦ? ਬਾਬਾ ਜੀ ਨੂੰ ਪੁੱਛ ਲਈਏ। ਬਾਬਾ ਜੀ, ਕੜਾਹ ਪ੍ਰਸ਼ਾਦ।
ਕਿੰਨੇ ਦਾ ਕਰਨਾ?
ਹਾਂਜੀ?
ਕਿੰਨੇ ਦਾ ਕਰਨਾ?
100-100 ਦਾ ਦੋ ਜਗ੍ਹਾ ਜੀ।
ਨਾਲ ਦੇ ਕਾਊਂਟਰ ਪਰਚੀ ਮਿਲੂਗੀ ਅੱਗੇ ਪੱਤਾ।
ਇਹ ਬੀਬੀ ਜੀ ਹੋਣਾਂ ਵਾਲੇ ਜੀ। ਉਹ ਫੜਿਓ ਫੋਨ। ਮੇਰੀ ਬਾਬਾ ਜੀ। ਕੜਾਹ ਪ੍ਰਸ਼ਾਦ ਦੀ ਕਰ ਦਿਓ। 100-100 ਦੀਆਂ ਦੋ ਕਰ।
ਲਓ, ਤੁਸੀਂ ਕਰਾਓ, ਕਰਾ ਲਓ ਤੁਸੀਂ। ਆਪਾਂ ਜੀ ਪਰਚੀ ਮਹਾਰਾਜ ਦੀ ਕਿਰਪਾ ਨਾਲ ਜੀ ਦੋ ਕੜਾਹ ਪ੍ਰਸ਼ਾਦ ਦੀਆਂ ਦੋ ਪਰਚੀਆਂ ਕਰਾਈਆਂ ਜੀ 100-100 ਦੀਆਂ। ਹੁਣ ਰਾਜ ਨੇ ਕਰਾਉਣ ਲੱਗੇ ਜੀ। ਉੱਧਰਲੀ ਸਾਈਡ ਤੋਂ ਬਾਬਾ ਜੀ ਕਹਿੰਦੇ ਕੜਾਹ ਪ੍ਰਸ਼ਾਦ ਮਿਲੇਗਾ ਜੀ। ਆਓ ਦੇਖੋ ਲਿਖਿਆ ਸਾਹਮਣੇ ਕੜਾਹ ਪ੍ਰਸ਼ਾਦ। ਤੁਸੀਂ ਨਹੀਂ ਕਰਾਉਣਾ? ਤੁਸੀਂ ਨਹੀਂ ਕਰਾਉਣਾ? ਚਲੋ ਕਰਾ ਲਓ। ਇੱਥੋਂ ਹੁਣ ਆਪਾਂ ਕੜਾਹ ਪ੍ਰਸ਼ਾਦ ਲਵਾਂਗੇ ਜੀ ਸੰਗਤ ਜੀ।
ਬਾਹਰ ਕੱਢ ਕੇ ਦੇ ਦਿਓ, ਬਾਹਰ ਕੱਢ ਕੇ ਦੇ ਦਿਓ। ਕੜਾਹ ਪ੍ਰਸ਼ਾਦ।
ਹਾਂਜੀ ਹਾਂਜੀ, ਵਾਹਿਗੁਰੂ ਜੀ। ਹੁਣ ਇੱਥੋਂ ਆਪਾਂ ਕੜਾਹ ਪ੍ਰਸ਼ਾਦ ਜੀ ਦੇਖੋ, 100 ਦਾ ਬਾਬਾ ਜੀ, ਅਲੱਗ ਅਲੱਗ।
ਅਲੱਗ ਅਲੱਗ ਦੇਣਾ।
ਹਾਂਜੀ।
ਵੱਖਰਾ ਕਰਨਾ।
ਹਾਂਜੀ ਹਾਂਜੀ, ਵੱਖਰਾ ਵੱਖਰਾ। ਬਾਬਾ ਜੀ ਨੇ ਕੜਾਹ ਪ੍ਰਸ਼ਾਦ ਇੱਥੋਂ ਮਿਲਦਾ ਜੀ। ਇਹ ਕੜਾਹ ਪ੍ਰਸ਼ਾਦ ਜੀ।
ਨਾ, ਚੇਂਜ ਮਤਲਬ 10-10 ਦੇ?
ਨਹੀਂ, 50, 100 ਦਾ ਜੀ।
50 ਨਹੀਂ ਹੈਗਾ।
ਇਹ ਅੰਦਰੇ ਦਰਬਾਰ ਸਾਹਿਬ ਦੇ ਜੀ ਨਾ। ਹਾਂਜੀ। ਬਾਬਾ ਜੀ ਹੱਥ ਦੇ ਦੇਣਗੇ, ਇਹ ਥਾਲੀ ਨਹੀਂ ਦਿੰਦੇ। ਉਹਨਾਂ ਦੇਣਾ ਹੀ ਪਏਗਾ, ਇਹਦਾ ਹੱਥ ਨਹੀਂ ਫੜਿਆ ਨਹੀਂ ਜਾਣਾ। ਲਿਫਾਫਾ ਨਾ ਲੈ ਲਈਏ? ਲਿਫਾਫਾ।
ਨਹੀਂ, ਦੇ ਆਉਣਾਂਗੇ ਨਾ ਉੱਥੇ ਅੰਦਰ ਹੀ। ਸੰਗਤ ਸੰਗਤ 'ਚ ਵਰਤਾਇਆ ਜਾਊਗਾ।
ਆਪਾਂ ਦਰਸ਼ਨ ਕਰਾਂਗੇ ਨਾ। ਸੰਗਤ ਜੀ ਵਰਤਾਇਆ ਜਾਊਗਾ, ਮੱਥਾ ਕਿੱਦਾਂ ਟੇਕਾਂਗੇ ਲੱਗੇ।
19 ਸਤੰਬਰ, 19 ਸਤੰਬਰ ਵੀਰਵਾਰ। ਵਾਹਿਗੁਰੂ। ਦਸਮ ਬਾਣੀ ਦਾ ਪਾਠ ਹੋ ਰਿਹਾ ਜੀ। ਲਓ ਜੀ, ਦਰਸ਼ਨ ਕਰਕੇ।
ਦਰਸ਼ਨ ਕਰਕੇ ਤਿੰਨ ਸਿੰਘ ਜਾਣ ਡੇ ਤੇ ਇੱਕ ਸਿੰਘ ਢਿੱਲਾ ਹੋ ਗਿਆ ਏਡਾ।
ਇੱਕ ਥੋੜ੍ਹਾ ਜਿਹਾ ਹੋ ਗਿਆ ਢਿੱਲਾ, ਜ਼ੁਕਾਮ ਹੋ ਗਿਆ ਉਹਨੂੰ, ਬੁਖਾਰ ਹੋ ਗਿਆ। ਫੜੀ ਮੈਂ ਵੀ ਵਿੱਚ ਫੜ ਕੇ ਰੱਖੀ। ਉਹ ਹੱਥ। ਦਰਸ਼ਨ ਕਰਕੇ ਜੀ ਆ ਗਏ ਆ ਫੇਰ ਆਪਾਂ ਆਪਣੇ ਕਮਰੇ ਤੇ। ਵੇਖੋ ਜੀ ਨੰਦੇੜ ਸ਼ਹਿਰ ਦਾ ਵਿਊ, ਬਿਲਡਿੰਗਾਂ ਬਿਲਡਿੰਗਾਂ ਤੇ ਘਰ ਹੀ ਘਰ ਦੇ।
ਅੱਜ ਤੇ ਪ੍ਰਸ਼ਾਦਾ ਛਕ ਗਏ ਆ।
ਆ ਸਰਾਵਾਂ ਉੱਚੀਆਂ ਜਿੰਨੀਆਂ ਸਾਰੀਆਂ ਸਰਾਵਾਂ ਹੀ ਜੀ।
ਇਹ ਹੈਗੀ ਤਿੰਨ ਹੀ ਸਰਾਵਾਂ ਫਿਰ, ਨਹੀਂ ਪੰਜ, ਇੱਕ ਉਹ ਹੋ ਗਈ, ਇੱਕ ਦਰਬਾਰ ਸਾਹਿਬ ਹੋ ਗਈ ਤੇ ਦੋ ਆ ਤਿੰਨ ਤੇ ਆ ਚਾਰ ਤੇ ਇੱਕ ਹਾਵੇ ਪੰਜ ਆ ਤੇ ਰਹਿ ਤੇ।
ਹਾਂ, ਉਹ ਸਾਹਮਣੇ ਗੁਰਦੁਆਰਾ ਸਾਹਿਬ ਲੰਗਰ ਹਾਲ, ਲੰਗਰ ਸਾਹਿਬ। ਪੂਰਾ ਸ਼ਹਿਰ ਦਿਖਦਾ ਜੀ ਇੱਥੋਂ। ਬਾਬਿਆਂ ਨੇ 10ਵੀਂ ਮੰਜ਼ਿਲ ਤੇ ਦਿੱਤਾ ਕਮਰਾ। ਲਿਫਟ ਵੀ 9 ਮੰਜ਼ਿਲਾਂ ਤੱਕ ਹੀ ਆਉਂਦੀ ਹੈ ਇੱਕ।
ਸੀ।
ਲਓ ਜੀ, ਗੁੜ ਵਾਲੀ ਚਾਹ ਲੱਗੇ ਪੀਣ।
ਮਿੱਠਾ ਅਦਰਕ ਹੈ ਨਾ ਥੋੜਾ ਸਾ ਅਦਰਕ ਪਾ ਦੇਣਾ।
ਚਾਹ ਇਹਨਾਂ ਨੂੰ ਦੇਈ ਨਹੀਂ ਤੇ ਗੁੜ ਵਾਲੀ ਬਣਾਈ।
ਲਓ ਜੀ ਸੰਗਤਾਂ, ਗੁੜ ਵਾਲੀ ਚਾਹ ਦੀ ਤੇ ਸੇਵਾ ਲਈ ਰਾਜ ਸਿੰਘ ਨੇ ਆਂਦਾ ਵੀ ਮੈਂ ਗੁੜ ਵਾਲੀ ਚਾਹ ਪੀਂਦਾ।
ਅੱਛਾ, ਕਹਿ ਲੈ ਕੇ ਤੇ ਮਲਕੀਤ ਸਿੰਘ ਆਇਆ ਸੀ, ਬਾਕੀ ਪਤਾ ਮੈਂ ਲੈ ਕੇ ਤੇ ਮਲਕੀਤ ਸਿੰਘ ਆਇਆ ਸੀ,
ਗੁੜ ਥੋੜਾ ਜ਼ਿਆਦਾ ਡਾਲਣਾ। ਕਿਹਨੇ ਕਿਹਾ? ਅੱਛਾ,
ਕਹਿੰਦਾ ਵੀ ਗੁੜ ਵਾਲੀ ਚਾਹ ਦੀ ਸੇਵਾ ਕਰਨੀ।
ਮੈਂ ਕੋਲ ਜਾ ਆਪੇ ਬਣਾਉਂਦਾ, ਰੁਕ ਜਾ ਇੱਕ ਮਿੰਟ।
ਤੇਰਾ ਵੀਰ ਕੱਪ ਤੇ ਲਿਖ ਦੇਣਾ ਆਪਾਂ। ਆਵੇ ਆ ਬੰਡਿਆ
ਗੁੜ ਵਾਲੀ ਚਾਹ।
ਇਹਨਾਂ ਨੂੰ ਮੈਂ ਕਿਹਾ ਸੀ ਰਾਜ ਸੇਵਾ ਲੈਣ, ਕਹਿੰਦਾ ਨਹੀਂ ਮਲਕੀਤ ਕਹੂਗਾ ਦਾਸ ਨੂੰ ਇੰਨਾ ਮਾਣ ਬਖਸ਼ਿਆ, ਚਾਰ ਕੱਪ ਚਾਹ ਪਿਆਉਣ ਲੱਗੇ, ਇਹਨੂੰ ਤੇ ਪਿਆਉਣੀ ਨਹੀਂ,
ਤੇਰਾ ਕੱਪ। ਇੰਨਾ ਚਾਰ ਕੱਪ ਚਾਹ ਪਿਆਉਣ ਲੱਗਾ।
ਚਾਰ ਕੱਪ ਗੁੜ ਵਾਲੀ ਚਾਹ ਦੀ ਸੇਵਾ।
ਇਹਨੂੰ ਅੱਧਾ ਕੱਪ।
ਇਹਨੂੰ ਖੰਡ ਵਾਲੀ ਪਿਆਉਣੀ, ਖੰਡ ਵਾਲੀ।
ਹੈਂ, ਮੈਂ ਕੱਪਾਂ ਦੇ ਲੈ ਕੇ ਆਇਆ, ਦਾਸ ਨੇ ਚਾਰ ਕੱਪ ਦੀ ਸੇਵਾ ਕੀਤੀ।
ਠੀਕ।
ਮੈਂ ਲਾ ਬਾਬਾ ਸਾਨੂੰ ਇੰਨੇ ਲੈ ਸੇਵਾ ਸੁਵਾ ਚੱਲਦੀਆਂ ਰਹਿੰਦੀਆਂ ਨੇ। ਮੈਨੂੰ ਕਿਸੇ ਬੰਦੇ ਨੇ ਕਿਹਾ ਸੀ, ਕਹਿੰਦਾ ਤੂੰ ਖਰਚਾ ਖੁੱਲਾ ਕਰ ਕਰ, ਤੇ ਕੋਈ ਪੈਸੇ ਫੇਰ ਖੁੱਲੇ ਹੋਣੇ। ਮੈਂ ਕਿਹਾ ਮੈਂ
ਆ ਸਾਹਮਣੇ ਸਰਾਂ ਤੇ ਬਿਲਕੁਲ ਸਾਹਮਣੇ ਡਈ ਹੈ ਚਾਹ ਪੀਣ
ਤੇ ਸਾਹਮਣੇ ਗੁੜ ਵਾਲੀ ਚਾਹ।
ਸਾਹਮਣੇ ਸਰਾਂ ਸੰਤ ਬਾਬਾ ਨਿਧਾਨ ਸਿੰਘ ਜੀ NRI ਯਾਤਰੀ ਨਿਵਾਸ, ਗੁਰਦੁਆਰਾ ਲੰਗਰ ਸਾਹਿਬ, ਹਜ਼ੂਰ ਸਾਹਿਬ ਨੰਦੇੜ, ਪ੍ਰਬੰਧਕ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਜੱਥਾ ਸੇਵਾ।
ਤੇ ਸਾਹਮਣੇ ਗੁੜ ਵਾਲੀ ਚਾਹ। ਸੁਣਾ ਯਾਤਰੀ ਨਿਵਾਸ ਚਾਹ ਗੁੜ। ਲਓ ਜੀ, ਸ਼ਾਮਾਂ ਦਾ ਟਾਈਮ ਹੈ, ਰਹਿਰਾਸ ਦੇ ਟਾਈਮ ਗੁਰਦੁਆਰਾ ਸਾਹਿਬ ਆਏ ਆ ਜੀ ਆਪਾਂ। ਹੁਣ ਫੋਟੋਗ੍ਰਾਫਰੀ ਕਰਨਗੇ ਫੋਟੋ।